ਅੰਮ੍ਰਿਤਪਾਲ ਬਾਰੇ ਗੱਲ ਕਰਨ ਗਿਆ ਸੀ, ਉਹਨਾਂ ਦੀ ਓਥ ਬਾਰੇ ਵੀ, ਤਾਂ ਉਹਨਾਂ ਨੇ ਮੈਨੂੰ ਕਿਹਾ ਵੀ 5 ਤਰੀਕ ਨੂੰ 100% ਸ਼ੋਰਟੀ ਨਾਲ ਉਹਨਾਂ ਨੇ ਕਿਹਾ ਵੀ 5 ਤਰੀਕ ਨੂੰ ਉਹਨੂੰ ਓਥ ਦਵਾਈ ਜਾਏਗੀ। ਚੱਲ ਰਿਹਾ ਸੀ ਵੀ ਸੁਖਬੀਰ ਬਾਦਲ ਨੂੰ ਹਟਾ ਕੇ ਕਿਸੇ ਹੋਰ ਨੂੰ ਪ੍ਰਧਾਨ ਲਾਉਣ ਦਾ। ਇਹ ਬਹੁਤ ਦੇਰ ਹੋ ਗਈ ਇਹ ਰੌਲਾ ਪੈ ਰਿਹਾ ਸੀ ਵੀ ਹੋਰ ਨੂੰ ਲਾਇਆ ਜਾਵੇ, ਤੇ ਹੁਣ ਜ਼ਿਆਦਾ ਐਕਚੁਅਲੀ ਬਾਰ-ਬਾਰ ਹਾਰ ਦਾ ਸਾਹਮਣਾ ਕਰਦੀ ਪਈ ਹੈ ਪਾਰਟੀ, ਫਿਰ ਓਨੀ ਗੱਲ ਫਿਰ ਹੋਰ।
जब बाई इलेक्शन हो रहे हैं जलंधर के अंदर, आपसे भी समर्थन जो है उन्होंने मांगा है, क्या आप समर्थन देंगे?
ਨਹੀਂ ਜੀ, ਸਾਨੂੰ ਕਿਹੜਾ ਪੁੱਛ ਕੇ ਖੜੇ ਹੋਏ ਆ, ਉਹ ਤਾਂ ਬਾਅਦ ਚ ਸਮਰਥਨ ਮੰਗਿਆ ਉਹਨਾਂ ਨੇ। ਨਹੀਂ, ਅਸੀਂ ਨਹੀਂ ਦਿੰਦੇ ਸਮਰਥਨ। ਹੁਣ ਨਰਿੰਦਰ ਮੋਦੀ ਬੋਲੇ ਆ, ਉਹਨਾਂ ਦਾ 2.5 ਘੰਟੇ ਦਾ ਭਾਸ਼ਣ ਸੀ, ਵਿੱਚੋਂ 2 ਘੰਟਾ 20 ਮਿੰਟ ਤਾਂ ਉਹ ਰਾਹੁਲ ਗਾਂਧੀ ਤੇ ਹੀ ਬੋਲੀ ਗਏ। ਤੇ ਜੇ ਉਹਨਾਂ ਨੇ ਕੱਲਾ ਰਾਹੁਲ ਗਾਂਧੀ ਤੇ, ਜਦੋਂ ਕਿ ਉਹਨਾਂ ਨੂੰ 10 ਮਿੰਟ ਰਾਹੁਲ ਗਾਂਧੀ ਤੇ ਬੋਲਣਾ ਚਾਹੀਦਾ ਸੀ ਤੇ 2 ਘੰਟਾ 20 ਮਿੰਟ ਇਸ ਦੇਸ਼ ਦੀਆਂ ਸਮੱਸਿਆ ਬਾਰੇ ਜਾਂ ਜੋ ਕਰ ਰਹੇ ਹੈ, ਕਰਨਾ ਇਨ ਫਿਊਚਰ, ਉਹਦੇ ਬਾਰੇ ਦੱਸਣਾ ਚਾਹੀਦਾ ਸੀ। ਮੈਨੂੰ ਲੱਗਦਾ ਵੀ ਇਹ ਆਪਸ ਦੇ ਵਿੱਚ ਇਹ ਰਾਹੁਲ ਗਾਂਧੀ ਨੇ ਇਹਨਾਂ ਨੂੰ ਇੰਨਾ ਉਲਝਾ ਲਿਆ ਹੈ ਤੇ ਕੀ ਇਹਨਾਂ ਨੂੰ ਹੁਣ ਸੁਰਤ ਹੀ ਨਹੀਂ ਆ ਵੀ ਮੈਂ ਦੇਸ਼ ਦੀ ਗੱਲ ਵੀ ਕਰਨੀ ਹੈ।
ਸਰਬਜੀਤ ਸਿੰਘ ਖਾਲਸਾ ਨੇ ਲੋਕ ਸਭਾ ਦੇ ਸਪੀਕਰ ਓਮ ਬਿਰਲਾ ਦੇ ਨਾਲ ਮੁਲਾਕਾਤ ਕੀਤੀ ਹੈ। ਅੰਮ੍ਰਿਤਪਾਲ ਦੀ ਰਿਹਾਈ ਨੂੰ ਲੈ ਕੇ, ਅੰਮ੍ਰਿਤਪਾਲ ਦੇ ਸਹੁੰ ਚੁੱਕਣ ਨੂੰ ਲੈ ਕੇ ਗੱਲਾਂ ਬਾਤਾਂ ਕੀਤੀਆਂ ਤੇ ਨਾਲ ਹੀ ਸਰਬਜੀਤ ਸਿੰਘ ਖਾਲਸਾ ਨੇ ਅਕਾਲੀ ਦਲ ਤੇ ਵੀ ਨਿਸ਼ਾਨੇ ਸਾਧੇ ਨੇ। ਸਰਬਜੀਤ ਸਿੰਘ ਖਾਲਸਾ ਨੇ ਪਹਿਲਾਂ ਕਿਹਾ ਕਿ ਅੰਮ੍ਰਿਤਪਾਲ ਕੱਲ੍ਹ ਨੂੰ ਸਹੁੰ ਚੁੱਕਣਗੇ, ਮੈਂ ਵੀ ਮੌਜੂਦ ਰਹਾਂਗਾ, ਤੇ ਵੀ ਕਿਹਾ ਕਿ ਅਕਾਲੀ ਦਲ ਜਿਹੜੀ ਆ ਹੁਣ ਖਤਮ ਹੁੰਦੀ ਜਾ ਰਹੀ ਹੈ ਤੇ ਨਾਲ ਹੀ ਉਹਨਾਂ ਨੇ ਅਕਾਲੀ ਦਲ ਤੇ ਨਿਸ਼ਾਨੇ ਵੀ ਸਾਧੇ। ਪਰ ਅੰਮ੍ਰਿਤਪਾਲ ਨੂੰ ਲੈ ਕੇ ਉਹਨਾਂ ਦਾ ਕਹਿਣਾ ਕਿ ਮੈਂ ਪਹਿਲੇ ਦਿਨ ਤੋਂ ਹੀ ਗੱਲ ਕਰ ਰਿਹਾ ਸੀ ਕਿ ਮੈਂ ਪਰਿਵਾਰ ਨਾਲ ਮੁਲਾਕਾਤ ਕਰਾਂਗਾ, ਅੱਜ ਮੁਲਾਕਾਤ ਕੀਤੀ ਹੈ ਤੇ ਪਹਿਲੀ ਮੰਗ ਮੇਰੀ ਇਹ ਸੀ ਕਿ ਅੰਮ੍ਰਿਤਪਾਲ ਨੂੰ ਰਿਹਾ ਕੀਤਾ ਜਾਵੇ ਤੇ ਅੰਮ੍ਰਿਤਪਾਲ ਨੂੰ ਸਹੁੰ ਚੁਕਾਈ ਜਾਵੇ। ਕੱਲ੍ਹ ਨੂੰ 100% ਅੰਮ੍ਰਿਤਪਾਲ ਸਹੁੰ ਚੁੱਕਣਗੇ।
ਅੰਮ੍ਰਿਤਪਾਲ ਬਾਰੇ ਗੱਲ ਕਰਨ ਗਿਆ ਸੀ, ਉਹਨਾਂ ਦੀ ਓਥ ਬਾਰੇ ਵੀ, ਤਾਂ ਉਹਨਾਂ ਨੇ ਮੈਨੂੰ ਕਿਹਾ ਵੀ 5 ਤਰੀਕ ਨੂੰ 100% ਸ਼ੋਰਟੀ ਨਾਲ ਉਹਨਾਂ ਨੇ ਕਿਹਾ ਵੀ 5 ਤਰੀਕ ਨੂੰ ਉਹਨੂੰ ਓਥ ਦਵਾਈ ਜਾਏਗੀ।
तो क्या आपके दिमाग में था जब आपने बात करी, क्योंकि लगातार जो है कोशिश की जा रही थी कि जब सांसद बने हैं अमृतपाल, उनको जो है सो जो है वो चुकाई जाए, लेकिन अभी तक कोई समय जो है वो नहीं मिला था।
ਆਹ ਵੈਸੇ ਤਾਂ ਜੀ ਜੋ ਬਣਦਾ ਹੈ, ਇਹਨੂੰ 25 ਤਰੀਕ ਨੂੰ ਚੁਕਾਉਣੀ ਚਾਹੀਦੀ ਸੀ ਸਾਰਿਆਂ ਦੇ ਨਾਲ ਹੀ, ਪੰਜਾਬ ਦੇ ਸਾਰੇ ਮੈਂਬਰਾਂ ਦੇ ਨਾਲ ਹੀ, ਪਰ ਇਹਨਾਂ ਨੇ ਨਹੀਂ ਉਦੋਂ ਕੀਤਾ ਚੁਕਾਈ। ਤੇ ਪਰ ਹੁਣ ਇਹ ਡੈਫੀਨੇਟ ਹੈ ਵੀ ਕਹਿ ਰਹੇ ਹੈ, ਕਿਉਂਕਿ ਮੈਂ ਸਪੈਸ਼ਲੀ ਕਈ ਦਿਨਾਂ ਤੋਂ ਕਈ ਵਾਰੀ ਮਿਲ ਚੁੱਕਿਆ ਹੈ ਉਹ ਦੱਤਾ ਜੀ ਨੂੰ, ਇਹਨਾਂ ਦੇ ਜਿਹੜੇ ਪਰਸਨਲ ਅਸਿਸਟੈਂਟ ਹੈ ਕਹਿ ਲਓ ਤੁਸੀਂ, ਦੋ ਤਿੰਨ ਵਾਰੀ ਉਹਨਾਂ ਨੂੰ ਮਿਲਿਆ ਹੈ। ਉਹ ਵੀ ਕਹਿੰਦੇ ਸੀ ਵੀ ਅਸੀਂ ਛੇਤੀ ਤੋਂ ਛੇਤੀ ਲੱਗੇ ਹੋਏ ਆ, ਕਿਉਂਕਿ Punjab ਗੌਰਮੈਂਟ ਤੋਂ ਵੀ ਕਲੀਅਰੈਂਸ ਚਾਹੀਦੀ ਹੈ ਤੇ ਉੱਥੋਂ ਵੀ ਆ ਗਈ, ਹੁਣ ਸਾਰੇ ਪਾਸੋਂ ਆ ਗਈ ਹੈ ਤੇ ਹੁਣ 5 ਤਰੀਕ ਨੂੰ ਚੁਕਾਉਣਗੇ।
लेकिन सर, अभी तक क्यों नहीं चुकाई गई थी? क्या कोई रीजन था, क्या कोई वजह थी मतलब?
ਸਰ, ਇਹਦੇ ਵਿੱਚ ਫਾਰਮੈਲਿਟੀਜ਼ ਵੀ ਹੁੰਦੀਆਂ ਹੈ। ਖੈਰ, ਐਸੀ ਗੱਲ ਨਹੀਂ ਹੈ ਬਈ ਜੇ ਜਿੱਤ ਗਿਆ ਹੈ ਤਾਂ ਕੱਲੀ ਪਾਰਲੀਮੈਂਟ ਦੀ, ਸੈਂਟਰ ਗੌਰਮੈਂਟ ਦੀ ਹੀ ਡਿਊਟੀ ਹੈ। ਇਹਦੇ ਵਿੱਚ ਸਰ ਕਈ ਕਲੀਅਰੈਂਸ ਚਾਹੀਦੀਆਂ ਹੈ। ਪਹਿਲਾਂ ਤਾਂ ਗੌਰਮੈਂਟ ਤੋਂ, ਸਟੇਟ ਗੌਰਮੈਂਟ ਦੀ ਚਾਹੀਦੀ ਹੈ Punjab ਦੀ, ਫਿਰ ਉਹ ਕੋਰਟ ਤੋਂ ਵੀ ਪਰਮਿਸ਼ਨ ਚਾਹੀਦੀ ਹੈ, ਫਿਰ ਉਹ ਕੋਰਟ ਤੋਂ ਪਰਮਿਸ਼ਨ ਲੈ ਕੇ ਫਿਰ ਇਹ ਹੁਣ ਇਹਨਾਂ ਕੋਲੇ ਆ ਗਈ ਹੈ, ਪਾਰਲੀਮੈਂਟ ਕੋਲੇ, ਤੇ ਇਹਨਾਂ ਫਿਰ ਇਹ ਹੁਣ ਲੈ ਕੇ ਆਉਣਗੇ 5 ਤਰੀਕ ਨੂੰ।
तो अब माना जाए कि 5 तारीख को पक्का जो है।
ਹਾਂ ਜੀ, ਜੋ ਮੈਨੂੰ ਉਹਨਾਂ ਨੇ ਕਿਹਾ ਡੈਫੀਨੇਟ ਕਿਹਾ ਹੈ।
तो बात करें तो अकाली दल में जिस तरीके से फूट पड़ी हुई है, उसको आप किस तरीके से देखते हैं?
ਮੈਂ ਤਾਂ ਜੀ ਇਹ ਕਹਿੰਦਾ ਵੀ ਉਹਨਾਂ ਦਾ ਦੇਖੋ, ਇਹ ਐਕਚੁਅਲੀ ਨਾ ਪਰਸਨਲ ਮੈਟਰ ਹੈ, ਅਸੀਂ ਹੁਣ ਕੀ ਕਹੀਏ। ਬਸ ਇੰਨਾ ਜ਼ਰੂਰ ਕਹੂੰਗਾ ਕਿ ਇਹ ਬਹੁਤ ਦੇਰ ਤੋਂ ਰੌਲਾ ਚੱਲ ਰਿਹਾ ਸੀ ਵੀ ਸੁਖਬੀਰ ਬਾਦਲ ਨੂੰ ਹਟਾ ਕੇ ਕਿਸੇ ਹੋਰ ਨੂੰ ਪ੍ਰਧਾਨ ਲਾਉਣ ਦਾ। ਇਹ ਬਹੁਤ ਦੇਰ ਹੋ ਗਈ ਇਹ ਰੌਲਾ ਪੈ ਰਿਹਾ ਸੀ ਵੀ ਹੋਰ ਨੂੰ ਲਾਇਆ ਜਾਵੇ, ਤੇ ਹੁਣ ਜ਼ਿਆਦਾ ਐਕਚੁਅਲੀ ਬਾਰ-ਬਾਰ ਹਾਰ ਦਾ ਸਾਹਮਣਾ ਕਰਦੀ ਪਈ ਹੈ ਪਾਰਟੀ, ਫਿਰ ਓਨੀ ਗੱਲ ਫਿਰ ਹੋਰ ਉੱਠਦੀ ਹੈ। ਜਾਂ ਤਾਂ ਜਿੱਤ ਜਾਂਦੀ ਪਾਰਟੀ, ਫਿਰ ਤਾਂ ਗੱਲਾਂ ਸਾਰੀਆਂ ਦਬ ਜਾਂਦੀਆਂ ਨਹੀਂ, ਕਿਉਂਕਿ ਇਹਨਾਂ ਦੇ ਐਮਐਲਏ ਦੇ ਵਿੱਚ ਵੀ ਇਹਨਾਂ ਦਾ ਇੱਕ ਅੱਧਾ ਕੈਂਡੀਡੇਟ ਜਿੱਤਿਆ ਹੈ, ਉਹ ਵੀ ਜਿਹੜਾ ਜਿੱਤਿਆ ਹੈ ਆਪਣੀ ਪਰਸਨਲ ਅਬਿਲਿਟੀਜ਼ ਕਰਕੇ ਜਿੱਤਿਆ ਜਾਂ ਆਪਣੇ ਕੰਮ ਕਾਰ ਕਰਕੇ ਜਿੱਤਿਆ, ਉਹਦੇ ਵਿੱਚ ਪਾਰਟੀ ਦਾ ਕੋਈ ਰੋਲ ਨਹੀਂ ਹੈ ਉਹਨਾਂ ਦੀ ਜਿੱਤ ਦੇ ਵਿੱਚ।
अब कुछ जो बागी लोग हैं वो श्री अकाल तख्त साहिब गए, वहां पर माफीनामा जो है वो दिया गया, उसको आप कैसे देख रहे हैं?
ਹਾਂਜੀ, ਮੈਂ ਕੁਝ ਨਹੀਂ ਕਹਿਣਾ ਚਾਹੁੰਦਾ ਜੀ ਇਹਦੇ ਬਾਰੇ, ਕੁਝ ਨਹੀਂ, ਉਹ ਤਾਂ ਉਹਨਾਂ ਦੀ ਆਪਣੀ ਹੈ ਜੀ, ਜੋ ਮਰਜ਼ੀ ਕਰਨ ਉਹ। ਹਾਂ,
लेकिन एक जब बाई इलेक्शन हो रहे हैं जलंधर के अंदर, आपसे भी समर्थन जो है उन्होंने मांगा है, क्या आप समर्थन देंगे?
ਨਹੀਂ ਜੀ, ਸਾਨੂੰ ਕਿਹੜਾ ਪੁੱਛ ਕੇ ਖੜੇ ਹੋਏ ਆ, ਉਹ ਤਾਂ ਬਾਅਦ 'ਚ ਸਮਰਥਨ ਮੰਗਿਆ ਉਹਨਾਂ ਨੇ। ਨਹੀਂ, ਅਸੀਂ ਨਹੀਂ ਦਿੰਦੇ ਸਮਰਥਨ ਕਿਸੇ ਨੂੰ।
आप किसी को समर्थन नहीं देंगे?
ਨਹੀਂ, ਹਮ ਨਹੀਂ ਦੇਂਗੇ।
और आपको सांसद बनाया, तो किस तरीके से उनकी जो मांगे हैं उन पर खरा उतरोगे?
ਹਾਂਜੀ, ਹਮ ਜੀ ਜੋ ਵੀ ਹੈ ਆਪਣੀ ਡਿਊਟੀਜ਼ ਹੈ, ਜਿਹੜੀਆਂ ਆਪਣੀਆਂ ਡਿਊਟੀਜ਼ ਹੈ, ਮਤਲਬ ਮੈਨੂੰ ਜੋ ਫੰਡ ਮਿਲੇਗਾ ਹੈ ਨਾ, ਤੇ ਜੋ ਵੀ ਆਪਣਾ ਹੋਰ ਮੇਰੇ ਕੋਲ ਜੋ ਪਾਵਰ ਹੈ, ਲੋਕਾਂ ਦੇ ਕੰਮ ਹੈ, ਮੈਂ ਪਹਿਲ ਦੇ ਆਧਾਰ ਤੇ ਕਰੂੰਗਾ ਜੀ।
एक लोगों ने फतवा दिया है आपको, किस तरीके का आपको लग रहा है?
ਹਾਂਜੀ, ਬਹੁਤ ਪਿਆਰ ਦਿੱਤਾ, ਮੈਂ ਬਹੁਤ ਧੰਨਵਾਦ ਹੈ ਜੀ, ਮੈਨੂੰ ਨਿਮਾਣੇ ਨੂੰ ਇੰਨਾ ਮਾਣ ਬਖਸ਼ਿਆ ਹੈ ਤੇ ਜਿਤਾਇਆ ਮੈਨੂੰ। ਬਹੁਤ ਬਹੁਤ ਮੈਂ ਸਾਰੇ ਹਲਕਾ ਵਾਸੀਆਂ ਦਾ, ਦੇਸ਼ ਵਿਦੇਸ਼ ਵਿੱਚ ਬੈਠੀਆਂ ਸਿੱਖ ਸੰਗਤਾਂ ਦਾ ਬਹੁਤ ਬਹੁਤ ਧੰਨਵਾਦੀ ਹਾਂ।
40 साल बाद आपको जिताया है जनता ने, क्या अच्छा रिजल्ट दिया है जनता ने?
ਹਾਂਜੀ ਹਾਂਜੀ,
40 साल का इंतजार काफी।
ਬਹੁਤ ਅੱਛਾ ਜੀ, ਬਹੁਤ ਅੱਛਾ, ਬਹੁਤ ਅੱਛਾ।
वही भाषण, प्रधानमंत्री नरेंद्र मोदी का भाषण, उसको आपने किस तरीके से देखा और क्या कहेंगे उसको लेकर?
ਮੈਂ ਇਹ ਕਹਿਣਾ ਚਾਹੂੰਗਾ ਜੀ ਬਈ ਜਿੱਦਾਂ ਹੁਣ ਨਰਿੰਦਰ ਮੋਦੀ ਬੋਲੇ ਐ, ਉਹਨਾਂ ਦਾ 2.5 ਘੰਟੇ ਦਾ ਭਾਸ਼ਣ ਸੀ, ਵਿੱਚੋਂ 2 ਘੰਟਾ 20 ਮਿੰਟ ਤਾਂ ਉਹ ਰਾਹੁਲ ਗਾਂਧੀ ਤੇ ਹੀ ਬੋਲੀ ਗਏ। ਤੇ ਜੇ ਉਹਨਾਂ ਨੇ ਕੱਲਾ ਰਾਹੁਲ ਗਾਂਧੀ ਤੇ, ਜਦੋਂ ਕਿ ਉਹਨਾਂ ਨੂੰ 10 ਮਿੰਟ ਰਾਹੁਲ ਗਾਂਧੀ ਤੇ ਬੋਲਣਾ ਚਾਹੀਦਾ ਸੀ ਤੇ 2 ਘੰਟਾ 20 ਮਿੰਟ ਇਸ ਦੇਸ਼ ਦੀਆਂ ਸਮੱਸਿਆ ਬਾਰੇ ਜਾਂ ਜੋ ਕਰ ਰਹੇ ਹੈ, ਕਰਨਾ ਇਨ ਫਿਊਚਰ, ਉਹਦੇ ਬਾਰੇ ਦੱਸਣਾ ਚਾਹੀਦਾ ਸੀ। ਮੈਨੂੰ ਲੱਗਦਾ ਵੀ ਇਹ ਆਪਸ ਦੇ ਵਿੱਚ ਇਹ ਰਾਹੁਲ ਗਾਂਧੀ ਨੇ ਇਹਨਾਂ ਨੂੰ ਇੰਨਾ ਉਲਝਾ ਲਿਆ ਹੈ ਤੇ ਕੀ ਇਹਨਾਂ ਨੂੰ ਹੁਣ ਸੁਰਤ ਹੀ ਨਹੀਂ ਆ ਵੀ ਮੈਂ ਦੇਸ਼ ਦੀ ਗੱਲ ਵੀ ਕਰਨੀ ਹੈ।
जिस तरीके से अकाली दल कमजोर होता जा रहा है, इससे क्या Punjab की राजनीति में नुकसान होगा कि फायदा होगा? क्योंकि कौम की, सिखों की पार्टी जो है शिरोमणि अकाली दल को कहा जाता है।
ਦੇਖੋ ਜੀ, ਪਾਰਟੀ ਤਾਂ ਜਿਹੜੀ ਫੇਲ ਹੁੰਦੀ ਹੈ ਆਪਣੀਆਂ ਕਾਰਗੁਜ਼ਾਰੀਆਂ ਕਰਕੇ ਫੇਲ ਹੁੰਦੀ ਹੈ। ਅਕਾਲੀ ਦਲ ਕਦੀ ਫੇਲ ਨਹੀਂ ਹੋ ਸਕਦਾ Punjab ਦੇ ਵਿੱਚ, ਇਹ ਯਾਦ ਰੱਖ ਲਿਓ ਗੱਲ। ਅਕਾਲੀ ਦਲ ਨਹੀਂ ਫੇਲ ਹੋ ਸਕਦਾ, ਬੰਦਾ ਫੇਲ ਹੋ ਸਕਦਾ ਹੈ ਜਿਹੜਾ ਪ੍ਰਧਾਨ ਹੈ ਅਕਾਲੀ ਦਲ ਦਾ। ਅਕਾਲੀ ਦਲ ਤੋਂ ਬਿਨਾਂ Punjab ਦੀ ਸਿਆਸਤ ਹੀ ਨਹੀਂ ਹੈ। ਜਿਹੜਾ ਵੀ ਹੁਣ ਜਿੱਦਾਂ ਸੁਖਬੀਰ ਫੇਲ ਹੋ ਗਿਆ ਸਮਝ ਲਓ, ਹੁਣ ਦੂਜਾ ਜਿਹੜਾ ਅਕਾਲੀ ਦਲ ਪਾਰਟੀ ਬਣੂਗੀ ਉਹ ਅਕਾਲੀ ਦਲ ਹੀ ਹੋਊਗਾ, ਹੋਊਗਾ ਅਕਾਲੀ ਦਲ ਹੀ। ਉਹਦਾ ਪ੍ਰਧਾਨ ਕੌਣ ਹੋਊਗਾ, ਉਹਨੂੰ ਚਲਾਉਣ ਦੀ ਉਹਦੀ ਸਮਝ ਕਿਵੇਂ ਦੀ ਹੋਊਗੀ, ਉਹ ਪਾਰਟੀ ਦੇ ਸਕਸੈਸ ਹੋਣ ਤੇ ਉਸ ਪ੍ਰਧਾਨ ਦੀ ਸਮਝ ਤੇ ਡਿਪੈਂਡ ਕਰਦਾ ਹੈ।
क्या लगता है कि अगर पार्टी का प्रधान बदला जाता है तो कहीं ना कहीं फिर पार्टी पर लोग विश्वास जता सकते हैं, पार्टी उठ सकती है?
ਦੇਖੋ ਜੀ, ਗੱਲ ਇਹ ਹੁੰਦੀ ਹੈ ਵੀ ਪਾਰਟੀ ਇਹ ਨਹੀਂ ਹੈ ਵੀ ਹਾਰਾਂ ਨਹੀਂ ਹੁੰਦੀਆਂ, ਹਾਰਾਂ ਹੁੰਦੀਆਂ ਪਾਰਟੀਆਂ ਦੇ ਵਿੱਚ, ਪਰ ਉਹ ਦੂਜੀ ਵਾਰੀ ਪਾਰਟੀ ਨੂੰ ਕਵਰ ਕਰਨਾ ਚਾਹੀਦਾ ਹੈ। ਜਿਹੜਾ ਅਕਾਲੀ ਦਲ ਬਾਦਲ ਹੈ, ਇਹ ਬਹੁਤ ਲੌਂਗ ਟਾਈਮ ਤੋਂ ਨਾ ਕਨਸਟੈਂਟ ਹਾਰਦਾ ਹੀ ਆ ਰਿਹਾ ਹੈ। ਇਹ ਜਿਵੇਂ ਟਾਈਮ ਲੰਘੀ ਜਾਂਦਾ ਹੈ, ਇਹਨਾਂ ਦਾ ਗ੍ਰਾਫ ਥੱਲੇ ਹੀ ਗਿਰਦਾ, ਵੋਟ ਸ਼ੇਅਰ।
ਅਤੇ ਸਰਬਜੀਤ ਸਿੰਘ ਖਾਲਸਾ ਨੇ ਅਕਾਲੀ ਦਲ ਤੇ ਵੀ ਨਿਸ਼ਾਨੇ ਸਾਧੇ ਨੇ ਔਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਵੀ ਨਿਸ਼ਾਨਾ ਸਾਧਿਆ ਕਿ ਉਹ ਰਾਹੁਲ ਗਾਂਧੀ ਬਾਰੇ ਹੀ ਬੋਲੀ ਜਾਂਦੇ ਨੇ, ਦੇਸ਼ ਦੀ ਗੱਲ ਨਹੀਂ ਕਰਦੇ। ਤੇ ਉਹਨਾਂ ਨੂੰ ਜਿਹੜਾ ਇੰਡੀਆ ਗੱਠਜੋੜ ਨੇ ਇੰਨਾ ਬਦਲਾ ਲਿਆ ਜਾਂ ਇੰਨਾ ਡਰ ਆ ਇੰਡੀਆ ਗੱਠਜੋੜ ਦਾ ਉਸ ਨੂੰ ਕਿ ਹੁਣ ਉਹ ਕਾਂਗਰਸ ਦੀ ਨਿੰਦਾ ਹੀ ਕਰੀ ਜਾ ਰਿਹਾ ਕਿ ਦੇਸ਼ ਦੀ ਗੱਲ ਨਹੀਂ ਕਰਦਾ। ਤੇ ਨਾਲ ਹੀ ਜਦੋਂ ਸਰਬਜੀਤ ਸਿੰਘ ਖਾਲਸਾ ਤੋਂ ਅਕਾਲੀ ਦਲ ਬਾਰੇ ਸਵਾਲ ਪੁੱਛੇ ਤਾਂ ਸਰਬਜੀਤ ਸਿੰਘ ਖਾਲਸਾ ਨੇ ਅਕਾਲੀ ਦਲ ਤੇ ਵੀ ਨਿਸ਼ਾਨੇ ਸਾਧੇ।